ਬਾਈ ਜੀ, ਕੀ ਨਾਂ ਤੁਹਾਡਾ?
ਕਸ਼ਮੀਰ ਸਿੰਘ।
ਕਿੱਥੋਂ ਤੇ ਕਿੱਥੇ ਤੱਕ ਜਾ ਰਹੀ ਸੀ ਬੱਸ?
ਅਸੀਂ ਲੁਧਿਆਣਾ ਤੋਂ ਬਠਿੰਡਾ ਜਾ ਰਹੇ ਸੀ।
ਅੱਛਾ, ਕੌਣ ਚਲਾਉਂਦਾ ਸੀ?
ਡਰਾਈਵਰ ਚਲਾ ਰਿਹਾ ਸੀ ਆਪਣਾ ਪੀਆਰਟੀਸੀ।
ਉਹ ਚਲਾਊ ਦਾ ਡਰਾਈਵਰ ਹੀ, ਕੀ ਨਾਂ ਸੀ ਉਹਦਾ?
ਹਾਂਜੀ, ਸੁਖਰਾਜ ਸਿੰਘ।
ਕਿਹੜਾ ਪਿੰਡ ਆ?
ਪਿੰਡ ਉਹਨਾਂ ਦਾ ਪਿੰਡ ਜੀ ਤਰਨ ਤਾਰਨ ਕੋਲ ਪਿੰਡ ਆ ਜੀ, ਮਾੜੀ ਕੰਬੋਕੇ।
ਅੱਛਾ, ਕਿਵੇਂ ਹੋਇਆ ਐਕਸੀਡੈਂਟ ਇਹ?
ਇਹ ਜੀ ਪਿੱਛੋਂ ਅੱਗੋਂ ਕੋਈ ਆਪਣੀ ਕੋਈ ਚੀਜ਼ ਆ ਰਹੀ ਸੀ, ਪਾਸ ਕਰਦੇ ਆ ਨਾ, ਉਹਦੇ ਵਿੱਚ ਅਹ, ਆਪਣਾ ਲੱਗੀ ਆ ਤੇ ਮੁੜ ਕੇ ਕੱਟ ਜਦੋਂ ਵੱਜਾ, ਇੱਧਰ ਆ ਕੇ ਗੱਡੀ ਲੱਗ ਗਈ ਆਪਣੇ ਰੁੱਖ ਨਾਲ।
ਅੱਛਾ, ਕਿੰਨੀਆਂ ਸਵਾਰੀਆਂ ਸੀ ਗੱਡੀ 'ਚ?
ਸਵਾਰੀਆਂ ਜੀ ਪੰਤਾਲੀ ਪੰਜਾਹ ਸਵਾਰੀਆਂ ਹੈਗੀਆਂ, ਸੀਟਡ ਸੀਗੀ ਪੂਰੀ ਗੱਡੀ।
ਅੱਛਾ, ਤੇ ਹੁਣ ਇੰਜਣ ਹੈਗੀਆਂ, ਸੱਟ ਸੁੱਟ ਲੱਗੀ ਇਹਦੇ?
ਸਵਾਰੀਆਂ ਦਾ ਬਚਾਅ ਆ, ਮੇਰੇ ਸੱਟ ਲੱਗੀ ਆ, ਅਸੀਂ ਫਰੰਟ ਤੇ ਬੈਠੇ ਸੀਗੇ ਤੇ ਡਰਾਈਵਰ ਦੇ ਕਾਫੀ ਸੱਟ ਆ, ਇੱਥੇ ਆਪਣੇ ਮੂੰਹ ਤੇ ਲੱਗੀ ਆ ਜੀ ਸੱਟ ਉਹਦੇ, ਉਹਦੇ ਖੂਨ ਆ ਆ ਰਿਹਾ ਸੀ ਮੂੰਹ ਦੇ ਵਿੱਚ।
ਅੱਛਾ, ਹੁਣ ਉਹਨੂੰ ਹਸਪਤਾਲ ਭੇਜਿਆ ਗਿਆ?
ਉਹ ਹਸਪੀਟਲ ਭੇਜਿਆ ਜੀ, ਮਹਿਲ ਕਲਾਂ ਨੂੰ ਭੇਜਿਆ ਵਾ। ਉੱਥੇ ਬੰਦੇ ਆ ਰਹੇ ਨੇ ਆਪਣੇ ਉਧਰੋਂ ਬਰਨਾਲੇ ਵਾਲੀ ਸਾਈਡ ਤੋਂ ਆ ਰਹੇ ਨੇ।
ਬਾਈ ਜੀ, ਕੀ ਘਟਨਾ ਕਿਵੇਂ ਵਾਪਰੀ ਹੈ?
ਇਹ ਜੀ ਆਪਣੇ ਪੀਆਰਟੀਸੀ ਦੀ ਬੱਸ ਲੁਧਿਆਣੇ ਤੋਂ ਬਠਿੰਡੇ ਜਾ ਰਹੀ ਸੀ ਤੇ ਸੁਖਰਾਜ ਸਿੰਘ ਡਰਾਈਵਰ ਇਹਨੂੰ ਚਲਾ ਰਿਹਾ ਸੀਗਾ। ਕਰੀਬ ਸਵਾ ਕੁ ਦੋ ਵਜੇ ਇੱਥੇ ਆਪਣੇ ਦ- ਦੂਜੇ ਪਾਸੇ ਪਿਕਅਪ ਸੀਗੀ, ਉਹਦੇ ਨਾਲ ਇਹਦੀ ਟਕਰਾਅ ਹੋ ਕੇ ਦਰਖਤਾਂ 'ਚ ਵੱਜੀ ਆ ਤੇ ਇੱਥੇ ਖੜ ਗਿਆ। ਉਹਦਾ ਜਿਹੜਾ ਡਰਾਈਵਰ ਆ ਉਹ ਜ਼ਿਆਦਾ ਇੰਜਰਡ ਆ ਤੇ ਬਾਕੀ ਸਵਾਰੀਆਂ ਤਕਰੀਬਨ ਬਚਾਅ ਹੋ ਗਿਆ ਤੇ ਦੂਜੀ ਪਿਕਅਪ ਗੱਡੀ ਪਰ ਇਹ ਟੁੱਟ ਕੇ ਉਹ ਪਰਲੇ ਪਾਸੇ ਖੜੀ ਆ। ਬਾਕੀ ਦੇਖਦੇ ਵੀ ਹੋਇਆ ਕਿਵੇਂ, ਹਜੇ ਕੋਈ ਮੌਕਾ ਕੋਈ ਦੱਸ ਨਹੀਂ ਰਿਹਾ ਗੱਲ ਕੀ ਹੈ।
ਉਹ ਜੋ ਦੂਸਰਾ ਗੱਡੀ ਆ, ਉਹਦੇ ਪਰ ਕੋਈ ਇੰਜਰਡ ਹੋਇਆ?
ਨਹੀਂ, ਉਹ ਮੁੰਡੇ ਦੇ ਹੱਥ ਤੇ ਸੱਟ ਡਰਾਈਵਰ ਦੇ ਜੀ, ਉਹ ਉਹ ਮੋਹਿਤ ਦਾ ਡਰਾਈਵਰ, ਉਹਦੇ ਹੱਥ ਤੇ ਸੱਟ ਲੱਗੀ ਹੋਈ ਆ ਉਹਦੇ।
ਕੋਈ ਓਵਰ ਸਪੀਡ ਵਾਲਾ ਮਾਮਲਾ ਨਹੀਂ ਲੱਗ ਰਿਹਾ?
ਨਹੀਂ, ਫਿਲਹਾਲ ਤਾਂ ਕੋਈ ਇਹ ਕਿਸੇ ਨੂੰ ਪਤਾ ਨਹੀਂ ਕੀ ਹੋਇਆ ਜੀ, ਪੁੱਛ ਰਹੇ ਹਾਂ। ਡਰਾਈਵਰ ਤਾਂ ਇਹਦਾ ਇੰਜਰਡ ਹੋ ਗਿਆ, ਉਹਨੂੰ ਲੈ ਗਿਆ ਹਸਪੀਟਲ ਤੇ ਉਹ ਦੂਸਰੇ ਨੂੰ ਪੁੱਛਦੇ ਆ ਵੀ ਵੀ ਕੀ ਘਟਨਾ ਕੀ ਵਾਪਰੀ ਆ ਉਹਨੂੰ। ਹਜੇ ਆਪਾਂ ਕੋਲ ਕਹਿੰਦੇ ਚਾਸੀ ਗਵਾਹ ਹੈ ਨਹੀਂ ਕੋਈ ਅਜੇ ਇੱਥੇ।
ਮਤਲਬ ਸਵਾਰੀਆਂ ਬਾਕੀ ਬਚ ਗਈਆਂ?
ਸਵਾਰੀਆਂ ਬਚ ਗਈਆਂ ਸਾਰੀਆਂ, ਹਾਂਜੀ ਹਾਂਜੀ।
ਕਿੰਨੀਆਂ ਕੁ ਸਵਾਰੀਆਂ ਸੀ ਗੱਡੀ 'ਚ?
ਇਹ ਚਾਲੀ ਪੰਤਾਲੀ ਸਵਾਰੀਆਂ ਸੀਗੀਆਂ ਇਹਦੇ ਵਿੱਚ ਜੀ।
ਜੀ।
ਹਾਂਜੀ ਹਾਂਜੀ, ਸਾਰੀਆਂ ਸੇਫ ਨੇ ਗੀਆਂ।
ਉਹ ਜਿਹੜਾ ਹੁਣ ਡਰਾਈਵਰ ਇੰਜਰਡ ਆ, ਉਹਨੂੰ ਕਿੱਥੇ ਭੇਜਿਆ ਗਿਆ?
ਉਹਨੂੰ ਦੱਸਦੇ ਨੇ, ਸਾਡੇ ਆਉਣ ਤੋਂ ਪਹਿਲਾਂ ਲੈ ਕੇ ਮਹਿਲ ਕਲਾਂ ਸਾਈਡ ਨੂੰ ਲੈ ਗਏ ਨੇ ਕਹਿੰਦੇ, ਤੇ ਬਾਕੀ ਅਸੀਂ ਪਤਾ ਕਰਦੇ ਹਾਂ ਵੀ ਕਿੱਦਾਂ ਉਹਦਾ ਹੀ ਗੱਲ ਆ।